ਬਾਈ ਸੈਂਟੀ ਚੀਕਾ।
ਮੇਰਾ ਖਿਆਲ ਹੈ ਮੇਰੀ ਸੁਰਤ ਤੋਂ ਪਹਿਲਾਂ ਸਾਡੇ ਇਸ ਪਿੰਡ 'ਚ ਇਹ ਦੰਗਲ ਹੋ ਰਹੇ ਆ।
ਸੈਂਟੀ ਪਹਿਲਵਾਨ ਚੀਕਾ, ਰਮਨ ਪਹਿਲਵਾਨ ਕੈਥਲ, ਸਾਗਰ ਪਹਿਲਵਾਨ ਚੀਕਾ, ਸੁਖਮਨ ਪਹਿਲਵਾਨ ਦਿਆਲਪੁਰ, ਕ੍ਰਿਸ਼ਨ ਪਹਿਲਵਾਨ ਬਾਬਾ ਲੁਧਿਆਣਾ, ਨਸੀਬ ਪਹਿਲਵਾਨ ਜਖੌਲੀ, ਇਹ ਮੱਲ ਜਲਦੀ ਨਾਲ ਜਿੱਤ ਪੁੱਜਣਗੇ।
ਹਰ ਵਾਰ ਦੰਗਲ ਹੁੰਦਾ ਹੈ। ਸਮੁੱਚੇ ਪਿੰਡ ਦੀ ਸ਼ਰਧਾ ਨਾਲ ਹੁੰਦਾ ਹੈ, ਕਿਉਂਕਿ ਸਾਰੇ ਪਿੰਡ ਦਾ ਸਹਿਯੋਗ ਹੈ। ਜਿੰਨੇ ਸਾਡੇ ਗੁਆਂਢੀ ਪਿੰਡ ਹੈ, ਉਹਨਾਂ ਦਾ ਸਹਿਯੋਗ ਹੈ।
ਨਾਲੇ ਗੁਰਮੀਤ ਪਹਿਲਵਾਨ ਉਟਾਲਾ, ਬਲਵਿੰਦਰ ਪਹਿਲਵਾਨ ਜੀਂਦ।
ਸਾਡੇ ਪਿੰਡ 'ਚ ਕੋਈ ਬਰਾਦਰੀ ਹੈ, ਹਰ ਬਰਾਦਰੀ ਦੇ ਸਹਿਯੋਗ ਨਾਲ ਇਹ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਹਰ ਵਾਰ ਬਹੁਤ ਵੱਡਾ ਦੰਗਲ ਹੁੰਦਾ, ਹਰ ਵਾਰੀ ਇਸ ਤੋਂ ਵੱਧ ਕੇ ਹੁੰਦਾ। ਇਸ ਵਾਰੀ ਅਸੀਂ ਵੱਡੇ ਜੋੜਾਂ ਦੇ ਪਹਿਲਵਾਨ, ਜਿਵੇਂ ਕਿ ਭੋਲਾ ਜਿਹੜਾ ਅ, ਵੱਡਾ ਜਿਹੜਾ ਪਹਿਲਵਾਨ ਹੈ ਸਿਰੇ ਦਾ, ਕੀ ਨਾਮ ਹੈ, ਵੱਡੀ ਕੁਸ਼ਤੀ ਵਾਲਾ, ਉਹ ਉਸ ਨੂੰ ਅਸੀਂ ਬੁੱਕ ਕਰਨ ਵਾਸਤੇ ਗਏ ਸੀਗੇ, ਪਰ ਉਹ ਕਿਤੇ ਹੋਰ ਬੁੱਕ ਸੀ। ਤੇ ਅਗਲੀ ਵਾਰੀ ਸਾਡੀ ਕੋਸ਼ਿਸ਼ ਹੈ ਵੀ ਜੋ ਵੀ ਹ- ਜੱਸਾ ਜੱਸਾ ਪੱਟੀ, ਸੌਰੀ, ਜੱਸਾ ਪੱਟੀ, ਅਸੀਂ ਉਸ ਨੂੰ ਬੁੱਕ ਕਰਨ ਵਾਸਤੇ ਗਏ ਸੀ, ਉਹ ਕਿਤੇ ਅੱਗੇ ਬੁੱਕ ਸੀ। ਪਰ ਅਗਲੀ ਵਾਰੀ ਸਾਡੀ ਕੋਸ਼ਿਸ਼ ਹੈ ਵੀ ਹਰਿਆਣੇ ਪੰਜਾਬ ਦੇ ਜੋ ਵੀ ਸਟਾਰ ਪਹਿਲਵਾਨ ਹੋਣਗੇ, ਅਸੀਂ ਉਹਨਾਂ ਨੂੰ ਇਸ ਅਖਾੜੇ ਦੇ ਵਿੱਚ ਲੋਕਾਂ ਨੂੰ ਰੂਬਰੂ ਕਰਾਵਾਂਗੇ।
ਬਾਈ ਸੈਂਟੀ ਚੀਕਾ, ਰਮਨ ਕੈਥਲ,
ਤੇ ਜਿਵੇਂ ਲੋਕਾਂ ਦਾ ਸਹਿਯੋਗ ਵੱਧਦਾ ਜਾ ਰਿਹਾ ਹੈ, ਅਸੀਂ ਉਸ ਦੇ ਮੁਤਾਬਕ ਅੱਗੇ ਤੋਂ ਕਬੱਡੀ ਦੀ ਕੁਸ਼ਤੀ, ਕਬੱਡੀ ਦੇ ਜਿਹੜੇ ਅ, ਖੇਡ ਮੈਦਾਨ ਆ, ਅਸੀਂ ਉਹਨਾਂ ਨੂੰ ਵੀ ਚਲਾਵਾਂਗੇ, ਤਾਂ ਕਿ ਜਿਹੜੇ ਇਲਾਕੇ ਦੇ ਨੌਜਵਾਨ ਹੈ ਉਹਨਾਂ ਨੂੰ ਅਸੀਂ ਕਵਰ ਕਰ ਸਕੀਏ।
ਸਾਗਰ ਚੀਕਾ, ਸੁਖਮਨ ਦਿਆਲਪੁਰ।
ਜਿਹੜਾ ਸਭ ਤੋਂ ਵੱਡਾ ਕਲੰਕ ਹੈ ਉਹ ਪੰਜਾਬ ਦੇ ਸਿਰ ਤੇ ਲੱਗਿਆ ਹੋਇਆ ਨਸ਼ਿਆਂ ਦਾ, ਵੀ ਤਾਂ ਕਿ ਜਿਹੜੇ ਨੌਜਵਾਨ ਹੈ ਉਹ ਖੇਡਾਂ ਵੱਲ ਪ੍ਰੇਰਿਤ ਕੀਤੇ ਜਾਣ, ਤਾਂ ਕਿ ਉਹ ਇਸ ਮਾੜੀ ਕੁਰੀਤੀਆਂ ਤੋਂ ਬਚ ਸਕਣ ਤੇ ਆਪਣੇ ਇਹਨਾਂ ਅਖਾੜਿਆਂ ਦੇ ਉਹ ਸ਼ਿੰਗਾਰ ਬਣਨ ਤੇ ਆਪਣੇ ਮਾਂ-ਬਾਪਾਂ ਦੇ ਚਾਨਣ ਮਨਾਰੇ ਬਣਨ।
ਇਹ ਕਬੱਡੀ ਦੰਗਲ ਵਿੱਚ ਸਭ ਤੋਂ ਵੱਧ ਸਹਿਯੋਗ ਮਾੜੀ ਦਾ ਹੁੰਦਾ ਜਾਂ ਪਿੰਡ ਵਾਲਿਆਂ ਦਾ ਹੁੰਦਾ?
ਇਹ ਸਭ ਤੋਂ ਵੱਧ ਪਿੰਡ ਵਾਲਿਆਂ ਦਾ, ਤੇ ਗੁੱਗਾ ਮਾੜੀ ਦੀ ਜਿਹੜੀ ਦੁਕਾਨਾਂ ਦੀ ਉਗਰਾਹੀ ਹੈ ਉਹ ਇਸ ਦੇ ਵਿੱਚ ਐਡ ਕੀਤੀ ਜਾਂਦੀ ਹੈ, ਨਾ ਕਿ ਕੋਈ ਚੜ੍ਹਾਵੇ ਵੱਲੋਂ, ਨਾ ਕਿਸੇ ਵੱਲੋਂ।
ਆਹ ਝੰਡੀਆਂ ਬੰਨ੍ਹੀ ਜਾਂਦੀਆਂ।
ਇਹ ਘਰ ਘਰ ਜਾ ਕੇ ਉਗਰਾਹੀ ਕੀਤੀ ਜਾਂਦੀ ਹੈ। ਇਸ 'ਚ ਚਾਹੇ ਕੋਈ ਰਵਿਦਾਸੀਆ ਪਰਿਵਾਰ ਹੈ, ਚਾਹੇ ਬਾਲਮੀਕੀਆ ਪਰਿਵਾਰ ਹੈ, ਚਾਹੇ ਕੋਈ ਜੱਟ ਜ਼ਿਮੀਂਦਾਰ ਹੈ, ਚਾਹੇ ਕੋਈ ਬ੍ਰਾਹਮਣ ਹੈ, ਹਰ ਇੱਕ ਦੀ ਸਰਧਾ ਸਮਾਨ ਮੁਤਾਬਕ ਲਿਆ ਜਾਂਦਾ ਜੋ ਉਸ ਦੀ ਸਰਧਾ ਹੈ। ਕੋਈ ਪੰਜਾਹ ਰੁਪਏ ਵੀ ਦਿੰਦਾ, ਕੋਈ ਪੰਜਾਹ ਹਜ਼ਾਰ ਵੀ ਦਿੰਦਾ, ਕਿਉਂਕਿ ਹਰ ਲੋਕਾਂ ਦੇ ਅੰਦਰ ਸ਼ਰਧਾ ਹੈ। ਇਹ ਗੁੱਗਾਚਾਰ ਪੀਰ ਦੇ ਨਾਲ ਸ਼ਰਧਾ ਮੁਤਾਬਕ ਲੋਕ ਜੁੜੇ ਹੋਏ ਆ।
ਬਾਈ ਨਿਸਾਦ ਕੈਥਲ।
ਲੋਕਾਂ ਦੇ ਕੰਮਕਾਰ ਹੁੰਦੇ ਆ, ਦੁੱਖ ਟੁੱਟਦੇ ਆ, ਤੇ ਉਹਦੇ ਮੁਤਾਬਕ ਹਰ ਵਾਰ ਲੋਕ ਆ ਜਿਹੜੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਸ ਗੁਰੂ ਮਹਾਰਾਜ ਦੀ ਜਿਹੜੀ ਨਗਰੀ ਹੈ ਉਸ ਨੂੰ ਚਾਰ ਚੰਨ ਲਾਉਂਦੇ ਆ ਤੇ ਉਸ ਦੀ ਖੁਸ਼ੀਆਂ 'ਚ ਸ਼ਾਮਲ ਹੁੰਦੇ।